ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸੰਡੇ ਨੂੰ ਮੇਰਾ ਵਲੌਗ ਨਹੀਂ ਆਇਆ ਹੈਗਾ, ਇਸ ਕਰਕੇ ਸੰਡੇ ਦਾ ਵਲੌਗ ਜਿਹੜਾ ਅੱਜ ਮੈਂ ਥੋੜ੍ਹਾ ਜਿਹਾ ਤੁਹਾਡੇ ਨਾਲ ਸ਼ੇਅਰ ਕਰੂੰਗੀ। ਔਰ ਕਿਉਂ ਨਹੀਂ ਆਇਆ, ਇਸ ਕਰਕੇ ਵੀ ਤੁਹਾਨੂੰ ਜਿਹੜਾ ਮੈਂ ਦੱਸੂੰਗੀ ਕਿ ਕਿਉਂ ਨਹੀਂ ਆਇਆ ਹੈਗਾ। ਕਿਉਂਕਿ ਨਾ ਸੰਡੇ ਵਾਲੇ ਦਿਨ ਆਏ ਸੀ ਸਾਡੇ ਘਰੇ ਗੈਸਟ, ਇਸ ਕਰਕੇ ਨਾ ਥੋੜ੍ਹੀਆਂ ਥੋੜ੍ਹੀਆਂ ਜਿਹੀਆਂ ਕਲਿੱਪਾਂ ਮੈਂ ਜਿਹੜੀਆਂ ਲਿੱਤੀਆਂ ਨੇ, ਕਿਉਂਕਿ ਸਾਰਾ ਕੰਮ ਵੀ ਕਰਨਾ ਸੀਗਾ, ਗੈਸਟ ਨੂੰ ਵੀ ਸਾਂਭਣਾ ਸੀ। ਇਸ ਕਰਕੇ ਨਾ ਜਿਹੜੇ ਮੈਂ ਪੂਰਾ ਵਲੌਗ ਜਿਹੜਾ ਪਾ ਨਹੀਂ ਪਾਈ ਕੱਲ੍ਹ। ਅਤੇ ਕੱਲ੍ਹ ਆਏ ਸੀ ਮੇਰੀ ਸਿਸਟਰ ਅਤੇ ਜੀਜਾ ਜੀ, ਅਤੇ ਉਹਨਾਂ ਨੂੰ ਇੱਥੇ ਮੈਂ ਚਾਹ ਪਾਣੀ ਦੇ ਕੇ ਥੋੜ੍ਹੇ ਥੋੜ੍ਹੇ ਵਿੱਚੋਂ ਵਲੌਗ ਸ਼ੂਟ ਕਰ ਰਹੀ ਸੀ, ਕਿਉਂਕਿ ਨਾ ਦੇਖੋ ਜਦੋਂ ਇੱਕ ਬੰਦਾ ਵਲੌਗ ਸ਼ੂਟ ਕਰਦਾ ਹੁੰਦਾ ਹੈ ਨਾ, ਉਹਨੇ ਆਪਣੇ ਮਹਿਮਾਨਾਂ ਨੂੰ ਵੀ ਸਾਂਭਣਾ ਹੁੰਦਾ ਅਤੇ ਵਲੌਗ ਵੀ ਜਿਹੜਾ ਆਪ ਹੀ ਸਭ ਕੁਛ ਕਰਦਾ ਆ ਹੈ ਨਾ, ਉਹਦੇ ਲਈ ਨਾ ਕਿਤੇ ਨਾ ਕਿਤੇ ਔਖਾ ਹੋ ਜਾਂਦਾ। ਜਿਹੜਾ ਬੰਦਾ ਸਾਰਾ ਕੁਛ ਆਪ ਹੀ ਮੈਨੇਜ ਕਰਦਾ ਹੈ ਨਾ, ਉਹ ਫਿਰ ਕਿਤੇ ਨਾ ਕਿਤੇ ਉਹਨੂੰ ਔਖਾ ਲੱਗਦਾ ਹੈ। ਇਸ ਕਰਕੇ ਕਈ ਵਾਰ ਵਲੌਗ ਨਹੀਂ ਵੀ ਆਉਂਦਾ ਹੈਗਾ। ਇੱਦਾਂ ਹੀ ਮੈਂ ਆ ਕਿ ਮੈਂ ਇਕੱਲੀ ਜਣੀ ਸਾਰਾ ਕੁਛ ਕਰਦੀ ਹਾਂ, ਵੀਡੀਓ ਸ਼ੂਟ ਤੋਂ ਲੈ ਕੇ ਵੀਡੀਓ ਪੋਸਟ ਕਰਨ ਤੱਕ ਹੈ ਨਾ। ਫਿਰ ਜਿਹੜੇ ਗੈਸਟ ਵਗੈਰਾ ਆ ਜਾਂਦੇ ਆ, ਉਹ ਵੀ ਜਿਹੜੇ ਸੰਭਾਲਣੇ ਪੈਂਦੇ ਆ। ਇਸ ਕਰਕੇ ਜਿਹੜਾ ਮੇਰਾ ਕੱਲ੍ਹ ਵਲੌਗ ਨਹੀਂ ਆਇਆ ਸੀ, ਕਿਉਂਕਿ ਨਾ ਮੇਰਾ ਟਾਈਮ ਹੀ ਨਹੀਂ ਲੱਗਿਆ ਕੱਲ੍ਹ। ਅਤੇ ਇਹ ਜੀ ਦੇਖੋ ਸੰਡੇ ਦੀ ਥੋੜ੍ਹੀ ਜਿਹੀ ਕਲਿੱਪ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ ਮੈਂ ਸਵੇਰ ਤੋਂ ਲੈ ਕੇ। ਅਤੇ ਮੈਂ ਕੰਮ ਕਾਰ ਆਪਣਾ ਕਰ ਲਿਆ ਸੀਗਾ। ਉਸ ਤੋਂ ਬਾਅਦ ਜੀ ਆਪਣਾ ਰੋਟੀ ਪਾਣੀ ਖਵਾ ਕੇ ਜਿਹੜੇ ਮਹਿਮਾਨ ਜਿਹੜੇ ਤੋਰ ਦਿੱਤੇ ਸੀਗੇ, ਕਿਉਂਕਿ ਨਾ ਮੇਰੀ ਸਿਸਟਰ ਅਤੇ ਜੀਜੂ ਨੇ ਇਹ ਆਪਣੀ ਨਨਾਣ ਦੇ ਘਰ ਆਏ ਸੀਗੇ ਅਤੇ ਰਸਤੇ ਵਿੱਚ ਹੀ ਮੇਰਾ ਘਰ ਵੀ ਪੈਂਦਾ ਆ। ਇਸ ਕਰਕੇ ਉਹ ਮੈਨੂੰ ਵੀ ਮਿਲ ਕੇ ਜਿਹੜੇ ਜਾਂਦੇ ਹੀ ਹੁੰਦੇ ਆ, ਕਦੇ ਵੀ ਉਹ ਐਵੇਂ ਨਹੀਂ ਲੰਘਦੇ ਹੈਗੇ, ਕਿਉਂਕਿ ਨਾ ਘਰਾਂ ਵਿੱਚੋਂ ਨਿਕਲਿਆ ਨਹੀਂ ਜਾਂਦਾ ਹੈਗਾ, ਸਪੈਸ਼ਲ ਤਾਂ ਆਇਆ ਹੀ ਨਹੀਂ ਜਾਂਦਾ। ਬਟ ਜਦੋਂ ਵੀ ਇਹਨਾਂ ਦਾ ਇੱਧਰ ਗੇੜਾ ਲੱਗਦਾ ਆ ਤਾਂ ਮੈਨੂੰ ਜ਼ਰੂਰ ਇਹ ਮਿਲਣ ਮਿਲਣ ਆਉਂਦੇ ਹੁੰਦੇ ਆ, ਜ਼ਰੂਰ ਇੱਧਰੋਂ ਮੈਨੂੰ ਮਿਲ ਕੇ ਜਾਂਦੇ ਹੁੰਦੇ ਆ। ਰਾਤ ਭਾਵੇਂ ਨਾ ਰਹਿਣ, ਪਰ ਜੇ ਅੱਧਾ ਘੰਟਾ ਦੋ ਘੰਟਾ ਚਾਹੇ ਆਉਣ, ਪਰ ਮੈਨੂੰ ਜਿਹੜਾ ਮਿਲ ਕੇ ਜ਼ਰੂਰ ਜਾਂਦੇ ਆ। ਦੇਖੋ ਇੰਨੇ ਕੁ ਨਾਲ ਹੀ ਜਿਹੜੀ ਰਿਸ਼ਤੇਦਾਰੀ ਬਣੀ ਰਹਿੰਦੀ ਆ। ਆਪਣੇ ਭਾਈ ਭੈਣਾਂ ਜਿਹੜੇ ਹੈ ਨਾ ਆਪਣਾ ਯਾਦ ਕਰਦੇ ਆ, ਆਪਾਂ ਨੂੰ ਖੁਸ਼ੀ ਹੁੰਦੀ ਆ ਇਸ ਚੀਜ਼ ਦੀ ਵੀ ਚਲੋ ਟਾਈਮ ਕੱਢ ਕੇ ਜਿਹੜੇ ਆਪਣੇ ਵਾਸਤੇ ਆਏ ਆ। ਬਸ ਤਾਂ ਤਾਂ ਹੀ ਕਰਕੇ ਕੱਲ੍ਹ ਮੇਰਾ ਸਾਰਾ ਦਿਨ ਇੱਦਾਂ ਹੀ ਬਿਜੀ ਰਿਹਾ। ਮੈਂ ਇੱਕ ਟਾਈਮ ਵੀ ਜਿਹੜਾ ਰੈਸਟ ਨਹੀਂ ਕੀਤਾ ਹੈਗਾ, ਕਿਉਂਕਿ ਨਾ ਮੇਰੀ ਨਾ ਆਦਤ ਆ, ਜਦੋਂ ਕੋਈ ਆ ਜਾਂਦਾ ਨਾ ਫਿਰ ਮੈਂ ਸਾਰਾ ਦਿਨ ਹੀ ਕਦੇ ਆਹ ਕਰ ਲਓ, ਕਦੇ ਆਹ ਕਰ ਲਓ ਕਰਦੀ ਰਹਿੰਦੀ ਹਾਂ। ਮਤਲਬ ਮੇਰਾ ਟਾਈਮ ਹੀ ਲੱਗਦਾ ਹੀ ਨਹੀਂ, ਸਾਰਾ ਦਿਨ ਮੇਰਾ ਐਵੇਂ ਹੀ ਲੰਘ ਜਾਂਦਾ ਆ। ਅਤੇ ਇੱਥੇ ਜੀ ਇਹਨਾਂ ਦਾ ਜਾਣ ਦਾ ਟਾਈਮ ਹੋ ਗਿਆ ਸੀਗਾ ਅਤੇ ਇੱਥੇ ਮੈਂ ਇਹਨਾਂ ਨੂੰ ਤੋਰ ਰਹੀ ਸੀ। ਮੈਂ ਸੋਚਿਆ ਚਲੋ ਥੋੜ੍ਹਾ ਜਿਹਾ ਵਲੋਗ ਜਿਹੜਾ ਸ਼ੂਟ ਕਰ ਲੈਂਦੀ ਹਾਂ। ਔਰ ਨਾ ਸ਼ਾਮ ਨੂੰ ਅਸੀਂ ਇੱਕ ਪ੍ਰੋਗਰਾਮ 'ਤੇ ਹੋਰ ਜਾਣਾ ਸੀ ਸੀਗਾ ਇਹਨਾਂ ਦੇ ਇਹਨਾਂ ਦੇ ਦੋਸਤ ਦੀ ਵਾਈਫ ਦਾ ਬਰਥਡੇ, ਅਤੇ ਉਹਨਾਂ ਨੇ ਸਾਨੂੰ ਇਨਵੀਟੇਸ਼ਨ ਦਿੱਤਾ ਸੀਗਾ, ਇਸ ਕਰਕੇ ਸਾਨੂੰ ਉੱਥੇ ਵੀ ਜਾਣਾ ਜਿਹੜਾ ਜ਼ਰੂਰੀ ਸੀਗਾ। ਅਤੇ ਇਹ ਉੱਥੋਂ ਦੀ ਵੀਡੀਓ ਆ, ਮੈਂ ਸੋਚਿਆ ਥੋੜ੍ਹਾ ਤੁਹਾਡੇ ਨਾਲ ਜਿਹੜਾ ਥੋੜ੍ਹੀ ਜਿਹੀ ਜਿਹੜੀ ਸਾਂਝੀ ਕਰ ਲੈਂਦੀ ਹਾਂ। ਅਤੇ ਇੱਥੇ ਨਾ ਕੇਕ ਵਗੈਰਾ ਕਟਿੰਗ ਕਰਨ ਤੋਂ ਬਾਅਦ ਉਹਨਾਂ ਦੇ ਘਰ ਰੋਟੀ ਦਾ ਵੀ ਅਰੇਂਜਮੈਂਟ ਸੀਗਾ, ਅਤੇ ਉਹਨਾਂ ਨੇ ਬਣਾਈ ਸੀ ਪੂਰੀਆਂ ਵਗੈਰਾ। ਅਤੇ ਪੂਰੀਆਂ ਵਗੈਰਾ ਅਸੀਂ ਆਪ ਹੀ ਬਣਾਈਆਂ ਸੀ, ਕਿਉਂਕਿ ਜਿੰਨੇ ਵੀ ਦੋਸਤ ਆਏ ਸੀ ਉਹਨਾਂ ਦੀ ਵਾਈਫ ਵੀ ਆਈਆਂ ਸੀਗੀਆਂ, ਸਾਰੀਆਂ ਨੇ ਰਲ ਮਿਲ ਕੇ ਜਿਹੜਾ ਕੰਮ ਜਿਹੜਾ ਨਿਪਟਾ ਲਿਆ ਸੀਗਾ। ਸਾਰਿਆਂ ਨੂੰ ਬਹੁਤ ਜ਼ਿਆਦਾ ਆਰਾਮ ਆਇਆ, ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਹੀ। ਅਤੇ ਰਲ ਮਿਲ ਕੇ ਦੇਖੋ ਜਦੋਂ ਆਪਾਂ ਕੰਮ ਕਰਦੇ ਹਾਂ, ਉਹ ਆਸਾਨ ਹੋ ਜਾਂਦਾ ਅਤੇ ਜਿਨ੍ਹਾਂ ਘਰੇ ਫੰਕਸ਼ਨ ਹੁੰਦਾ ਆ, ਉਹਨਾਂ ਲਈ ਵੀ ਥੋੜ੍ਹੀ ਜਿਹੀ ਹੈਲਪ ਹੋ ਜਾਂਦੀ ਆ, ਹੈ ਨਾ। ਅਤੇ ਇੱਦਾਂ ਕਰਕੇ ਬਸ ਅਸੀਂ ਉੱਥੋਂ ਸਾਢੇ ਕੁ ਗਿਆਰਾਂ ਵਜੇ ਆਏ ਸੀ। ਔਰ ਕੱਲ੍ਹ ਨਾ ਬਾਰਿਸ਼ ਇੰਨੀ ਜ਼ਿਆਦਾ ਸੀ, ਪਹਿਲਾਂ ਤਾਂ ਅਸੀਂ ਸੋਚਿਆ ਵੀ ਚਲੋ ਕੈਂਸਲ ਕਰ ਦਿੰਦੇ ਹਾਂ ਕਿਉਂਕਿ ਮੀਂਹ ਬਹੁਤ ਜ਼ਿਆਦਾ ਸੀਗਾ। ਇਸ ਕਰਕੇ ਫਿਰ ਨਾ ਇਹਨਾਂ ਦੇ ਦੋਸਤ ਜਿਹੜੇ ਆ ਸਾਨੂੰ ਗੱਡੀ 'ਤੇ ਲੈ ਗਏ ਸੀਗੇ, ਫਿਰ ਅਸੀਂ ਗੱਡੀ 'ਤੇ ਜਿਹੜੇ ਚਲੇ ਗਏ ਸੀ ਅਤੇ ਉੱਥੇ ਤਕਰੀਬਨ ਸਾਢੇ ਕੁ ਗਿਆਰਾਂ ਵਜੇ ਅਸੀਂ ਜਿਹੜਾ ਵਾਪਿਸ ਆਏ। ਲੋ ਜੀ, ਇਹ ਹੈਗਾ ਮਾਰਨਿੰਗ ਦਾ ਟਾਈਮ, ਮਤਲਬ ਕਿ ਅੱਜ ਦਾ। ਅਤੇ ਇੱਥੇ ਮੈਂ ਨਿਮਰਤ ਨੂੰ ਰੈਡੀ ਕਰ ਰਹੀ ਸੀ। ਔਰ ਅੱਜ ਨਾ ਮਤਲਬ ਰਾਤ ਇੰਨੀ ਜ਼ਿਆਦਾ ਇੰਨਾ ਜ਼ਿਆਦਾ ਮੀਂਹ ਪਿਆ ਸੀਗਾ, ਇੰਨੀ ਜ਼ਿਆਦਾ ਬਾਰਿਸ਼ ਹੋਈ ਸੀ ਕਿ ਨਾ ਥੋੜ੍ਹੀ ਜਿਹੀ ਠੰਡ ਹੋ ਗਈ ਸੀ, ਕਿਉਂਕਿ ਜਦੋਂ ਵੀ ਮੀਂਹ ਪੈਂਦਾ ਨਾ ਹਲਕੀ ਫੁਲਕੀ ਜਿਹੀ ਠੰਡ ਜਿਹੜੀ ਹੋ ਹੀ ਜਾਂਦੀ ਹੈ। ਅਤੇ ਇੱਥੇ ਨਿਮਰਤ ਕਹਿ ਰਹੀ ਸੀ, ਮੰਮਾ ਮੈਨੂੰ ਠੰਡ ਲੱਗ ਰਹੀ ਹੈ, ਮੈਂ ਨਹਾਉਣਾ ਨਹੀਂ ਹੈਗਾ। ਵੈਸੇ ਤਾਂ ਪਾਣੀ ਗਰਮ ਹੀ ਹੁੰਦਾ ਆ, ਬਟ ਬੱਚੇ ਨੂੰ ਐਂ ਹੁੰਦਾ ਨਾ ਵੀ ਫਿਰ ਆਪ ਨੂੰ ਵੀ ਐਂ ਹੁੰਦਾ ਵੀ ਕਿਤੇ ਬਿਮਾਰ ਨਾ ਹੋ ਜਾਣ। ਇਸ ਕਰਕੇ ਨਾ ਉਹਨੂੰ ਮੈਂ ਹੱਥ ਮੂੰਹ ਧੋ ਕੇ ਹੀ ਜਿਹੜਾ ਰੈਡੀ ਕਰ ਦਿੱਤਾ ਸੀਗਾ। ਮੈਂ ਸੋਚਿਆ ਇੱਕ ਵਾਰੀ ਇਹਨੂੰ ਸਕੂਲ ਭੇਜ ਦਿੰਦੀ ਹਾਂ, ਉਸ ਤੋਂ ਬਾਅਦ ਜਦੋਂ ਇਹ ਵਾਪਿਸ ਆਊਗੀ ਨਾ ਫਿਰ ਇਹਨੂੰ ਮੈਂ ਜਿਹੜਾ ਨਵਾ ਦੂੰਗੀ। ਅਤੇ ਇੱਥੇ ਮੈਂ ਇਹਨੂੰ ਰੈਡੀ ਕਰ ਰਹੀ ਸੀਗੀ ਅਤੇ ਨਾ ਮੀਂਹ ਕਰਕੇ ਨਾ ਇੰਨਾ ਜ਼ਿਆਦਾ ਖਲਾਰਾ ਪੈ ਗਿਆ ਸੀਗਾ ਰਾਤ 'ਤੇ, ਇੰਨਾ ਜ਼ਿਆਦਾ ਬੁਰਾ ਹਾਲ ਹੋ ਗਿਆ ਸੀਗਾ ਮੀਂਹ ਦੇ ਵਿੱਚ, ਕਿਉਂਕਿ ਅਸੀਂ ਮੀਂਹ ਦੇ ਵਿੱਚ ਹੀ ਗਏ। ਉਹ ਤਾਂ ਚੰਗਾ ਹੋ ਗਿਆ ਕਿ ਸਾਨੂੰ ਗੱਡੀ 'ਚ ਲੈ ਗਏ, ਬਟ ਘਰ ਤੱਕ ਜਦੋਂ ਅਸੀਂ ਗਲੀ ਤੱਕ ਗਏ ਉਸ ਤੱਕ ਤਾਂ ਅਸੀਂ ਭਿੱਜ ਗਏ। ਔਰ ਨਾ ਕੱਲ੍ਹ ਜਦੋਂ ਬਾਰਿਸ਼ ਵਗੈਰਾ ਸਟਾਰਟ ਹੋਈ ਨਾ, ਕਿਉਂਕਿ ਬਾਰਿਸ਼ ਦੇ ਨਾਲ ਹਨੇਰੀ ਵੀ ਜਿਹੜੀ ਆਉਂਦੀ ਹੈ, ਜੇ ਹਨੇਰੀ ਆਉਂਦੀ ਹੈ ਫਿਰ ਬਾਰਿਸ਼ ਵੀ ਜਿਹੜੀ ਜ਼ਰੂਰ ਆਉਂਦੀ ਹੈ। ਇਸ ਕਰਕੇ ਨਾ ਲਾਈਟਾਂ ਦਾ ਲਾਈਟ ਦਾ ਜਿਹੜਾ ਕੱਟ ਆ ਉਹ ਪਹਿਲਾਂ ਹੀ ਲੱਗ ਜਾਂਦਾ ਆ। ਅਤੇ ਉਸ ਟਾਈਮ ਜਦੋਂ ਅਸੀਂ ਰੈਡੀ ਹੋ ਰਹੇ ਸੀ ਨਾ, ਉਦੋਂ ਇਹੀ ਮੌਸਮ ਸੀਗਾ ਬਰਸਾਤ ਦਾ ਅਤੇ ਹਨੇਰੀ ਦਾ। ਅਤੇ ਅਸੀਂ ਪਹਿਲਾਂ ਤਾਂ ਕੈਂਸਲ ਕਰ ਗਏ ਵੀ ਕੀ ਕਰੀਏ, ਹੈ ਨਾ। ਬਾਕੀ ਫਿਰ ਐਂ ਹੋ ਗਿਆ ਵੀ ਚਲੋ ਜਾਣਾ ਤਾਂ ਜ਼ਰੂਰੀ ਹੈ, ਅਗਰ ਅਗਲੇ ਨੇ ਇੰਨੇ ਪਿਆਰ ਨਾਲ ਜਿਹੜਾ ਬੁਲਾਇਆ, ਹੈ ਨਾ। ਉਸ ਤੋਂ ਬਾਅਦ ਜੀ ਅਸੀਂ ਨਾ ਮਤਲਬ ਟੋਰਚ ਨਾਲ ਤਿਆਰ ਹੋ ਕੇ ਗਏ, ਮਤਲਬ ਲਾਈਟ ਹੈ ਹੀ ਨਹੀਂ ਸੀਗੀ, ਅਸੀਂ ਟੋਰਚ ਦੇ ਚਾਨਣ ਨਾਲ ਜਿਹੜਾ ਤਿਆਰ ਹੋ ਕੇ ਗਏ। ਬਸ ਜਿਹੜਾ ਕਿੱਦਾਂ ਜਿੱਦਾਂ ਕਿੱਦਾਂ ਤਿਆਰ ਹੋ ਕੇ ਗਏ, ਥੋੜ੍ਹਾ ਬਹੁਤ ਜਿਹੜਾ ਰਹਿ ਗਿਆ ਉੱਥੇ ਜਾ ਕੇ ਜਿਹੜਾ ਰੈਡੀ ਹੋ ਗਈ ਸੀਗੀ ਮੈਂ। ਅਤੇ ਮਤਲਬ ਇੱਦਾਂ ਸਾਡਾ ਪ੍ਰੋਗਰਾਮ ਸੀਗਾ। ਕੱਲ੍ਹ ਦਾ ਦਿਨ ਜਿਹੜਾ ਸਾਰਾ ਹੀ ਬਿਜ਼ੀ ਰਿਹਾ, ਤਾਂ ਹੀ ਕਰਕੇ ਜਿਹੜਾ ਮੇਰਾ ਵਲੋਗ ਨਹੀਂ ਆਇਆ ਹੈਗਾ। ਅਤੇ ਇੱਥੇ ਜੀ ਨਿਮਰਤ ਆਪਣੀ ਰੈਡੀ ਹੋ ਗਈ ਹੈ ਅਤੇ ਰੈਡੀ ਹੋਣ ਤੋਂ ਬਾਅਦ ਹੁਣ ਬਸ ਇਹਨੂੰ ਮੇਰਾ ਸਭ ਤੋਂ ਜ਼ਰੂਰੀ ਕੰਮ ਜਿਹੜਾ ਇਹ ਹੁੰਦਾ ਕਿ ਇਹਨੂੰ ਰੈਡੀ ਕਰਕੇ ਪਹਿਲਾਂ ਭੇਜਾਂ, ਉਸ ਤੋਂ ਬਾਅਦ ਜਿਹੜੇ ਮੈਂ ਆਪਣੇ ਘਰ ਦੇ ਕੰਮ ਜਿਹੜੇ ਸਟਾਰਟ ਕਰਾਂ। ਸਭ ਤੋਂ ਪਹਿਲਾਂ ਮੈਂ ਨਿਮਰਤ ਨੂੰ ਰੈਡੀ ਹੀ ਕਰਦੀ ਹੁੰਦੀ ਹਾਂ, ਉਸ ਤੋਂ ਬਾਅਦ ਚਾਹ ਵੀ ਮੈਂ ਕਈ ਵਾਰ ਬਾਅਦ 'ਚ ਪੀਂਦੀ ਹੁੰਦੀ ਹਾਂ। ਪਹਿਲਾਂ ਮੈਨੂੰ ਐਂ ਹੁੰਦਾ ਵੀ ਪਹਿਲਾਂ ਮੈਂ ਇਹਨੂੰ ਤਿਆਰ ਕਰਾਂ, ਉਸ ਇਹਨੂੰ ਤੋਰਾਂ, ਉਸ ਤੋਂ ਬਾਅਦ ਜਿਹੜਾ ਮੈਂ ਆਪਣਾ ਕੰਮ ਜਿਹੜਾ ਕਰਾਂ। ਕਿ ਲੋ ਜੀ, ਇੱਥੇ ਨਾ ਨਿਮਰਤ ਚਲੀ ਗਈ ਸੀ। ਉਸ ਤੋਂ ਬਾਅਦ ਮੈਂ ਲਗਾ ਲਈ ਸੀ ਕੱਪੜਿਆਂ ਵਾਲੀ ਮਸ਼ੀਨ, ਕਿਉਂਕਿ ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਕੱਲ੍ਹ ਨਾ ਮੈਂ ਬਹੁਤ ਜ਼ਿਆਦਾ ਬਿਜੀ ਸੀ ਅਤੇ ਮੈਂ ਨਾ ਕੱਲ੍ਹ ਕੱਪੜੇ ਨਹੀਂ ਧੋਤੇ ਹੈਗੇ, ਮੈਂ ਇੱਦਾਂ ਹੀ ਇਕੱਠੇ ਕਰ ਲਏ। ਮੈਂ ਸੋਚਿਆ ਨਾ ਕੱਲ੍ਹ ਮੈਂ ਮਸ਼ੀਨ ਲਗਾ ਕੇ ਜਿਹੜਾ ਸਵੇਰੇ ਸਵੇਰੇ ਧੋ ਲੂੰਗੀ।
ਔਰ ਨਾ ਬੱਦਲ ਅੱਜ ਵੀ ਬਹੁਤ ਜ਼ਿਆਦਾ ਹੋਏ ਪਏ ਆ, ਐਂ ਲੱਗਦਾ ਕਿ ਇੱਕ ਇੱਕਦਮ ਜਿਹੜੀ ਤੇਜ਼ ਬਾਰਿਸ਼ ਆਊਗੀ। ਪਰ ਫਿਰ ਵੀ ਮੈਂ ਜਿਹੜੇ ਕੱਪੜਿਆਂ ਵਾਲਾ ਰਿਸਕ ਲੈ ਹੀ ਲਿਆ। ਮੈਂ ਕਿਹਾ ਚਲੋ ਕੱਪੜੇ ਤਾਂ ਧੋਣੇ ਹੈ ਹੀ ਆ ਨਾ, ਜੇ ਮੀਂਹ ਆ ਵੀ ਗਿਆ ਚਲੋ ਧੋਤੇ ਜਾਣਗੇ, ਤਾਂ ਅੰਦਰ ਜਿਹੜੇ ਮੈਂ ਪਾ ਦੂੰਗੀ। ਇੱਕ ਵਾਰੀ ਜਿਹੜਾ ਧੋਣ ਵਾਲਾ ਕੰਮ ਆ ਉਹ ਮੈਂ ਨਿਬੇੜ ਲੈਂਦੀ ਹਾਂ। ਅਤੇ ਇੱਥੇ ਮੈਂ ਕੱਪੜੇ ਧੋਣ ਲੱਗ ਗਈ ਸੀ। ਨਾਲ ਦੀ ਨਾਲ ਤੁਹਾਨੂੰ ਪਤਾ ਹੀ ਹੈ ਕਿ ਮਸ਼ੀਨ ਜਦੋਂ ਲੱਗੀ ਹੁੰਦੀ ਹੈ, ਨਾਲ ਦੀ ਨਾਲ ਮੈਂ ਆਪਣੇ ਹੋਰ ਕੰਮ ਵੀ ਜਿਹੜੇ ਨਿਬੇੜਦੀ ਰਹਿੰਦੀ ਹਾਂ। ਇਹਦੇ ਕਰਕੇ ਨਾ ਜਿਹੜੇ ਆਪਣੇ ਕੰਮ ਆ ਉਹ ਆਸਾਨੀ ਨਾਲ ਜਿਹੜੇ ਹੋ ਜਾਂਦੇ ਆ। ਔਰ ਨਾ ਕੱਪੜੇ ਤਾਂ ਇੰਨੇ ਜ਼ਿਆਦਾ ਨਹੀਂ ਸੀਗੇ, ਬਸ ਥੋੜ੍ਹੇ ਹੀ ਸੀਗੇ, ਬਟ ਜਦੋਂ ਮਸ਼ੀਨ ਲਾ ਲੈਂਦੇ ਹਾਂ ਨਾ, ਫਿਰ ਪਤਾ ਨਹੀਂ ਕੱਪੜੇ ਕਿੱਥੋਂ ਨਿਕਲੀ ਜਾਂਦੇ ਆ। ਫਿਰ ਲਾਹਾ ਹੋ ਜਾਂਦਾ ਇਸ ਚੀਜ਼ ਦਾ ਕਿ ਮਸ਼ੀਨ ਲੱਗੀ ਹੋਈ ਆ, ਚਲੋ ਆਹ ਵੀ ਧੋ ਲੈਂਦੇ ਹਾਂ, ਆਹ ਵੀ ਧੋ ਲੈਂਦੇ ਹਾਂ। ਕੱਪੜੇ ਇੰਨੇ ਨਹੀਂ ਸੀ, ਬਟ ਇੰਨੇ ਕਿਵੇਂ ਨਿਕਲ ਗਏ ਮੈਨੂੰ ਆਪ ਨਹੀਂ ਪਤਾ ਹੈਗਾ। ਅਤੇ ਜਦੋਂ ਮੈਂ ਇਕੱਠੇ ਕਰੇ ਹੋਏ ਸੀ ਉਦੋਂ ਥੋੜ੍ਹੇ ਹੀ ਸੀਗੇ ਬਸ, ਬਟ ਬਟ ਜਦੋਂ ਮਸ਼ੀਨ ਲਗਾਈ ਫਿਰ ਇੰਨੇ ਜ਼ਿਆਦਾ ਜਿਹੜੇ ਕੱਪੜੇ ਨਿਕਲ ਗਏ ਆ। ਇਹ ਮੇਰੇ ਨਾਲ ਨਹੀਂ, ਹਰ ਕਿਸੇ ਨਾਲ ਹੀ ਐਂ ਹੁੰਦਾ ਕਿ ਜਦੋਂ ਅਸੀਂ ਮਸ਼ੀਨ ਲਾਉਂਦੇ ਨਾ, ਫਿਰ ਕੱਪੜੇ ਐਂ ਨਿਕਲੀ ਜਾਂਦੇ ਹੁੰਦੇ ਆ। ਫਿਰ ਆਪਾਂ ਨੂੰ ਐਂ ਹੁੰਦਾ ਵੀ ਚਲੋ ਜੇ ਮਸ਼ੀਨ ਤਾਂ ਲੱਗੀ ਹੈਗੀ ਆ, ਚਲੋ ਆਹ ਵੀ ਧੋ ਲੈਂਦੇ ਹਾਂ, ਆਹ ਵੀ ਧੋ ਲੈਂਦੇ ਹਾਂ। ਕਿਉਂਕਿ ਜਦੋਂ ਹੱਥ ਨਾਲ ਧੋਂਦੇ ਹਾਂ ਨਾ, ਫਿਰ ਆਪਾਂ ਇਗਨੋਰ ਕਰ ਦਿੰਦੇ ਹੁੰਦੇ ਹਾਂ ਕਈ ਕੱਪੜਿਆਂ ਨੂੰ ਵੀ ਚਲੋ ਫੇਰ ਧੋ ਲਾਂਗੇ, ਹੈ ਨਾ। ਪਰ ਮਸ਼ੀਨ ਦਾ ਆਪਾਂ ਲਾਹਾ ਲੈ ਲੈਂਦੇ ਹੁੰਦੇ ਹਾਂ ਵੀ ਚਲੋ ਮਸ਼ੀਨ ਲੱਗੀ ਹੈ ਅਤੇ ਆਹ ਵੀ ਜਿਹੜੇ ਕੱਪੜੇ ਧੋ ਹੀ ਲੈਂਦੇ ਹਾਂ। ਅਤੇ ਕੱਲ੍ਹ ਆਹ ਵਾਲਾ ਗਾਊਨ ਨਾ ਮੈਂ ਜਿਹੜਾ ਪਾਰਟੀ ਦੇ ਵਿੱਚ ਪਾਇਆ ਸੀਗਾ, ਤੁਸੀਂ ਵੀਡੀਓ 'ਚ ਦੇਖਿਆ ਹੀ ਸੀਗਾ, ਹੈ ਨਾ। ਅਤੇ ਇਹ ਨਾ ਮੈਂ ਕਾਫੀ ਟਾਈਮ ਬਾਅਦ ਪਾਇਆ ਹੈਗਾ। ਪਹਿਲਾਂ ਮੈਂ ਸਟਿਚ ਕਰਾਇਆ ਸੀ ਕਿਸੇ ਮੈਰਿਜ 'ਚ। ਅਤੇ ਦੇਖੋ ਇਹੋ ਜਿਹੇ ਜਿਹੜੇ ਕੱਪੜੇ ਹੁੰਦੇ ਆ ਨਾ, ਉਹ ਕਿਸੇ ਫੰਕਸ਼ਨ 'ਚ ਹੀ ਪਾਏ ਜਾਂਦੇ ਹੁੰਦੇ ਆ, ਮੈਂ ਰੈਗੂਲਰ ਵੀ ਜਿਹੜੇ ਪਾਏ ਨਹੀਂ ਜਾਂਦੇ ਹੈਗੇ, ਹੈ ਨਾ। ਇਸ ਕਰਕੇ ਕੱਲ੍ਹ ਮੈਂ ਸੋਚਿਆ ਵੀ ਕਾਫੀ ਟਾਈਮ ਹੋ ਗਿਆ ਇਹਨੂੰ ਪਾਇਆ ਨਹੀਂ ਹੈਗਾ, ਚਲੋ ਮੈਂ ਨਾ ਅੱਜ ਇਹਨੂੰ ਪਾ ਹੀ ਲੈਂਦੀ ਹਾਂ। ਅਤੇ ਕੱਲ੍ਹ ਮੈਂ ਪਾ ਕੇ ਗਈ ਸੀ ਅਤੇ ਇਹ ਨਾ ਪਹਿਲਾਂ ਨਾਲੋਂ ਮੇਰਾ ਟਾਈਟ ਹੋ ਗਿਆ। ਮੈਨੂੰ ਐਂ ਲੱਗਾ ਕਿ ਸ਼ਾਇਦ ਮੈਂ ਫੇਰ ਦੁਬਾਰਾ ਤੋਂ ਜਿਹੜਾ ਮੋਟੀ ਹੋ ਗਈ ਹਾਂ। ਵਿੱਚੋਂ ਜੀ ਮੈਂ ਪਤਲੀ ਹੋ ਗਈ ਸੀ, ਮੈਂ ਫੇਰ ਦੁਬਾਰਾ ਤੋਂ ਜਿਹੜੀ ਮੋਟੀ ਹੋ ਗਈ ਹਾਂ। ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ, ਜਦ ਕਿ ਮੈਂ ਮਤਲਬ ਆਪਣੀ ਡਾਈਟ ਵੱਲ ਵੀ ਇੰਨਾ ਧਿਆਨ ਦਿੰਦੀ ਹਾਂ, ਹੈ ਨਾ, ਫਿਰ ਵੀ ਪਤਾ ਨਹੀਂ ਕਿਉਂ ਮੇਰਾ ਬਸ ਪੇਟ ਹੀ ਆ, ਬਾਕੀ ਜਿਹੜਾ ਸਰੀਰ ਆ ਉਹ ਤਾਂ ਠੀਕ ਆ, ਬਟ ਪੇਟ ਪੇਟ ਪਤਾ ਨਹੀਂ ਕਿਉਂ ਨਹੀਂ ਘਟਣ ਦਾ ਨਾਮ ਲੈ ਰਿਹਾ। ਬਾਕੀ ਦੇਖਦੀ ਹਾਂ ਮੈਂ ਆਪਣੀ ਐਕਸਰਸਾਈਜ਼ ਤਾਂ ਰੈਗੂਲਰਲੀ ਸਟਾਰਟ ਕੀਤੀ ਹੋਈ ਆ, ਹੌਲੀ ਹੌਲੀ ਜਿਹੜਾ ਫਰਕ ਜਿਹੜਾ ਪਊਗਾ, ਕਿਉਂਕਿ ਕੋਈ ਵੀ ਚੀਜ਼ ਹੁੰਦੀ ਆ ਨਾ, ਉਹ ਇੱਕੋ ਦਮ ਅਸਰ ਨਹੀਂ ਕਰਦੀ ਹੈਗੀ, ਉਹਦੇ 'ਚ ਜਿਹੜਾ ਟਾਈਮ ਲੱਗ ਹੀ ਜਾਂਦਾ ਹੁੰਦਾ ਆ। ਜੇ ਅਸੀਂ ਸੋਚਦੇ ਹਾਂ ਕਿ ਅਸੀਂ ਹੁਣੇ ਕੁਛ ਸਟਾਰਟ ਕੀਤਾ ਹੈ ਅਤੇ ਹੁਣੇ ਆਪਾਂ ਨੂੰ ਉਹਦਾ ਰਿਜ਼ਲਟ ਮਿਲ ਜੇ, ਤਾਂ ਇਹ ਤਾਂ ਬਿਲਕੁਲ ਵੀ ਪੋਸੀਬਲ ਨਹੀਂ ਹੋ ਸਕਦਾ, ਹੈ ਨਾ। ਹਰ ਚੀਜ਼ ਨੂੰ ਟਾਈਮ ਲੱਗਦਾ ਹੁੰਦਾ ਆ, ਬਟ ਆਪਾਂ ਜਿਹੜਾ ਕੰਮ ਜਿਹੜਾ ਸ਼ੁਰੂ ਕੀਤਾ ਹੁੰਦਾ ਨਾ, ਉਹਨੂੰ ਰੈਗੂਲਰਲੀ ਜਿਹੜਾ ਕਰੀਏ ਨਾ, ਫੇਰ ਹੀ ਆਪਾਂ ਨੂੰ ਉਸ ਚੀਜ਼ ਦਾ ਜਿਹੜਾ ਰਿਜ਼ਲਟ ਮਿਲਦਾ ਆ। ਅਤੇ ਲਓ ਜੀ, ਇੱਥੇ ਨਾ ਨਿਮਰਤ ਦੇ ਕੱਪੜੇ ਕਾਫੀ ਜ਼ਿਆਦਾ ਖਿਲਰੇ ਪਏ ਸੀ। ਨਿਮਰਤ ਦੀਆਂ ਮੈਂ ਦੋ ਟੋਕਰੀਆਂ ਲਗਾ ਰੱਖੀਆਂ ਆ, ਇੱਕ ਤਾਂ ਘਰ ਪਾਉਣ ਵਾਲੇ ਕੱਪੜਿਆਂ ਦੀ ਅਤੇ ਇੱਕ ਨਵੇਂ ਕੱਪੜਿਆਂ ਦੀ। ਨਵੇਂ ਕੱਪੜੇ ਵੀ ਨਹੀਂ ਕਹਿ ਸਕਦੇ, ਮਤਲਬ ਅੰਦਰ ਬਾਹਰ ਪਾਉਣ ਵਾਲੇ ਜਿਹੜੇ ਕੱਪੜੇ ਆ ਉਹ ਵੀ ਇੱਕ ਟੋਕਰੀ ਵਿੱਚ ਹੁੰਦੇ ਆ ਅਤੇ ਇੱਕ ਹੁੰਦੇ ਆ ਦੂਸਰੀ ਟੋਕਰੀ ਵਿੱਚ ਘਰ। ਦੋ ਟੋਕਰੀਆਂ ਲਾਈਆਂ ਹੋਈਆਂ, ਕਾਫੀ ਜ਼ਿਆਦਾ ਖਿਲਰੇ ਹੋਏ ਸੀ। ਮੈਂ ਕਿਹਾ ਚਲੋ ਇਹਨਾਂ ਨੂੰ ਵੀ ਜਿਹੜਾ ਸੈੱਟ ਕਰਕੇ ਰੱਖ ਦਿੰਦੀ ਹਾਂ। ਉਸ ਤੋਂ ਬਾਅਦ ਜਿਹੜਾ ਸਾਫ਼ ਸਫਾਈ ਦਾ ਕੰਮ ਕਰੂੰਗੀ। ਔਰ ਕੱਲ੍ਹ ਨਾ ਜਦੋਂ, ਕਿਉਂਕਿ ਤੁਹਾਨੂੰ ਦੱਸਿਆ ਕਿ ਲਾਈਟ ਨਹੀਂ ਸੀ ਨਾ, ਜਦੋਂ ਕੱਲ੍ਹ ਅਸੀਂ ਫੰਕਸ਼ਨ ਦੇ ਵਿੱਚ ਗਏ ਅਤੇ ਕਾਫੀ ਜ਼ਿਆਦਾ ਖਲਾਰਾ ਪੈ ਗਿਆ ਸੀਗਾ, ਕੋਈ ਕੋਈ ਸਮਾਨ ਕੱਢਿਆ ਹੋਇਆ ਸੀ ਨਾ, ਉੱਥੇ ਹੀ ਪਿਆ ਸੀਗਾ। ਅਤੇ ਉਸ ਤੋਂ ਬਾਅਦ ਅਸੀਂ ਫੰਕਸ਼ਨ 'ਤੇ ਚਲੇ ਗਏ, ਉਸ ਤੋਂ ਬਾਅਦ ਆਏ ਅਸੀਂ ਲੇਟ ਲੇਟ ਆਏ, ਫਿਰ ਸਾਨੂੰ ਐਂ ਸੀ ਵੀ ਚਲੋ ਪੈ ਜਾਂਦੇ ਹਾਂ, ਸਵੇਰੇ ਦੇਖਾਂਗੇ। ਇਸ ਕਰਕੇ ਕਾਫੀ ਟਾਈਮ ਜਿਹੜਾ ਮੈਨੂੰ ਸਾਫ਼ ਸਫਾਈ ਕਰਨ 'ਚ ਅੱਜ ਲੱਗ ਗਿਆ ਸੀਗਾ, ਕਿਉਂਕਿ ਖਲਾਰਾ ਹੀ ਬਹੁਤ ਜ਼ਿਆਦਾ ਪਿਆ ਹੋਇਆ ਸੀਗਾ ਕੱਪੜਿਆਂ ਦਾ। ਇੱਕੋ ਦਮ ਜਿਹੜੇ ਕੱਪੜੇ ਕੱਢਦੇ ਆ, ਉੱਥੇ ਹੀ ਛੱਡ ਗਏ ਸੀ, ਕਿਉਂਕਿ ਲਾਈਟ ਨਹੀਂ ਹੈਗੀ ਸੀ। ਲਾਈਟ ਦਾ ਬੜਾ ਇਸ਼ੂ ਆ ਰਿਹਾ ਹੁਣ, ਪਤਾ ਹਨੇਰੀਆਂ ਵਗੈਰਾ ਚੱਲਦੀਆਂ ਨੇ ਨਾ, ਫਿਰ ਇਸ ਕਰਕੇ ਨਾ ਦਿੱਕਤ ਹੋ ਜਾਂਦੀ ਆ। ਔਰ ਇਹ ਤਾਂ ਬਹੁਤ ਵਧੀਆ ਹੋਇਆ ਕਿ ਮੈਂ ਨਾ ਪਹਿਲਾਂ ਹੀ ਆਪਣੀ ਜਿਹੜੀ ਡਰੈਸ ਪਾਉਣੀ ਸੀਗੀ, ਉਹ ਮੈਂ ਪਹਿਲਾਂ ਹੀ ਪ੍ਰੈਸ ਕਰ ਲਈ ਸੀ ਅਤੇ ਇੱਕੋ ਦਮ ਹੀ ਨਾ ਜਿਹੜਾ ਮੌਸਮ ਚੇਂਜ ਹੋ ਗਿਆ, ਪਤਾ ਹੀ ਨਹੀਂ ਸੀਗਾ, ਦਿਖ ਵੀ ਨਹੀਂ ਰਿਹਾ ਸੀ ਇਹੋ ਜਿਹਾ, ਕਿਉਂਕਿ ਮੌਸਮ ਦਾ ਪਹਿਲਾਂ ਪਤਾ ਲੱਗ ਜਾਂਦਾ ਹੈ ਨਾ ਵੀ ਬੱਦਲ ਵਗੈਰਾ ਹੋ ਗਿਆ। ਬਟ ਕੱਲ੍ਹ ਤਾਂ ਇਹੋ ਜਿਹਾ ਕੁਛ ਹੈ ਹੀ ਨਹੀਂ ਸੀ, ਅਚਾਨਕ ਹੀ ਬੱਦਲ ਹੋ ਗਿਆ, ਅਚਾਨਕ ਹੀ ਇੰਨੀ ਜ਼ੋਰ ਦੀ ਜਿਹੜੀ ਹਨੇਰੀ ਆ ਗਈ ਅਤੇ ਬਰਸਾਤ ਜਿਹੜੀ ਸਟਾਰਟ ਹੋ ਗਈ ਹੈ ਨਾ। ਅਤੇ ਮੈਂ ਆਪਣੀ ਡਰੈਸ ਤਾਂ ਪਹਿਲਾਂ ਹੀ ਪ੍ਰੈਸ ਕਰ ਲਈ ਸੀ, ਬਟ ਨਿਮਰਤ ਦੇ ਪਾਪਾ ਦਾ ਮੈਨੂੰ ਨਹੀਂ ਪਤਾ ਹੁੰਦਾ ਕਿ ਉਹਨਾਂ ਨੇ ਕੀ ਪਾਉਣਾ ਆ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਪਹਿਲਾਂ ਹੀ ਉਹਨਾਂ ਦੀ ਪ੍ਰੈਸ ਕਰਕੇ ਰੱਖ ਦਿੰਦੀ। ਅਤੇ ਕੱਲ੍ਹ ਨਾ ਨਿਮਰਤ ਦੇ ਪਾਪਾ ਇੱਦਾਂ ਹੀ ਮਤਲਬ ਬਿਨਾਂ ਪ੍ਰੈਸ ਤੋਂ ਜਿਹੜੀ ਸ਼ਰਟ ਪਾ ਕੇ ਗਏ ਅਤੇ ਵੈਸੇ ਅਸੀਂ ਗਿੱਲੇ ਹੋ ਗਏ ਸੀ, ਕਿਉਂਕਿ ਮੀਂਹ ਪੈਣ ਨਾਲ ਥੋੜ੍ਹੀ ਜਿਹੀਆਂ ਕਣੀਆਂ ਸਾਡੇ ਉੱਤੇ ਪੈ ਗਈਆਂ ਸੀ, ਉਹਦੇ ਕਰਕੇ ਇੰਨਾ ਪਤਾ ਨਹੀਂ ਲੱਗ ਰਿਹਾ ਸੀ ਵੀ ਪ੍ਰੈਸ ਕੀਤੀ ਹੈ ਕਿ ਨਹੀਂ ਕੀਤੀ ਹੈ, ਹੈ ਨਾ। ਚਲੋ ਆਲਮੋਸਟ ਬਹੁਤ ਵਧੀਆ ਪ੍ਰੋਗਰਾਮ ਰਿਹਾ ਸਾਰਾ, ਕੱਲ੍ਹ ਦਾ ਦਿਨ ਵੀ ਵਧੀਆ ਰਿਹਾ, ਭੈਣ ਵੀ ਆ ਕੇ ਮਿਲ ਗਈ ਅਤੇ ਜਿਹੜਾ ਫੰਕਸ਼ਨ ਦੇਖਣਾ ਸੀਗਾ ਉਹ ਵੀ ਜਿਹੜਾ ਅਟੈਂਡ ਹੋ ਗਿਆ। ਲੋ ਜੀ, ਇੱਥੇ ਨਾ ਮੈਂ ਸਾਫ਼ ਸਫਾਈ ਜਦੋਂ ਕਰ ਰਹੀ ਸੀ ਨਾ, ਮੇਰੀਆਂ ਅੱਖਾਂ ਇੰਨੀਆਂ ਜ਼ਿਆਦੀਆਂ ਬੰਦ ਹੋ ਰਹੀਆਂ ਸੀ, ਕਿਉਂਕਿ ਨਾ ਅਸੀਂ ਲੇਟ ਆਏ ਸੀਗੇ, ਇਸ ਕਰਕੇ ਨਾ ਨੀਂਦ ਪੂਰੀ ਨਹੀਂ ਸੀ ਹੋਈ ਹੈਗੀ। ਫਿਰ ਮੈਨੂੰ ਐਂ ਸੀ ਮੈਂ ਫਟਾਫਟ ਆਪਣਾ ਕੰਮ ਨਿਬੇੜ ਕੇ ਨਾ ਥੋੜ੍ਹੀ ਦੇਰ ਵਾਸਤੇ ਜਿਹੜਾ ਰੈਸਟ ਕਰ ਲਵਾਂ, ਜਦੋਂ ਤੱਕ ਨਿਮਰਤ ਨਹੀਂ ਆਉਂਦੀ ਹੈਗੀ, ਕਿਉਂਕਿ ਜਦੋਂ ਨਿਮਰਤ ਆ ਜਾਂਦੀ ਹੈ ਨਾ, ਉਸ ਤੋਂ ਬਾਅਦ ਨਾ ਤਾਂ ਨਿਮਰਤ ਆਪ ਪੈਂਦੀ ਹੈ, ਨਾ ਮੈਨੂੰ ਪੈਣ ਦਿੰਦੀ ਹੈ। ਉਸ ਤੋਂ ਬਾਅਦ ਹੋਰ ਕੰਮ ਹੋ ਜਾਂਦੇ ਆ, ਦੁਪਹਿਰ ਦੇ ਹੋ ਜਾਂਦੇ ਆ, ਹੈ ਨਾ। ਇਸ ਕਰਕੇ ਮੇਰੇ ਕੋਲ ਆਹੀ ਟਾਈਮ ਹੁੰਦਾ, ਇਸੇ ਟਾਈਮ ਵਿੱਚ ਜਾਂ ਮੈਂ ਕੋਈ ਐਕਸਟਰਾ ਕੰਮ ਕਰ ਲਾਂ ਜਾਂ ਫਿਰ ਫਿਰ ਮੈਂ ਆਪਣਾ ਰੈਸਟ ਕਰ ਲਾਂ, ਇਹ ਦੋ ਹੀ ਆਪਸ਼ਨ ਹੁੰਦੇ ਆ। ਅਤੇ ਇੱਥੇ ਮੈਂ ਆਪਣਾ ਸਾਫ਼ ਸਫਾਈ ਇਸੇ ਕਰਕੇ ਅੱਜ ਫਟਾਫਟ ਨਿਬੇੜ ਰਹੀ ਸੀ। ਔਰ ਅੱਜ ਨਾ ਮੈਂ ਸੱਚ ਦੱਸ ਰਹੀ, ਮੈਂ ਪੋਚਾ ਲਾਇਆ ਹੀ ਨਹੀਂ ਹੈਗਾ, ਕਿਉਂਕਿ ਕਈ ਵਾਰ ਐਂ ਹੁੰਦਾ ਨਾ ਆਪਣਾ ਸਰੀਰ ਨਹੀਂ ਸੈੱਟ ਹੁੰਦਾ ਔਰ ਆਪਣਾ ਮਨ ਵੀ ਨਹੀਂ ਕਰਦਾ ਹੁੰਦਾ, ਔਰ ਅੱਜ ਮੇਰਾ ਮਨ ਨਹੀਂ ਕਰ ਰਿਹਾ ਸੀਗਾ, ਇਸ ਕਰਕੇ ਅੱਜ ਮੈਂ ਪੋਚਾ ਸਕਿੱਪ ਕਰਤਾ ਸੀ। ਮੈਂ ਕਿਹਾ ਚਲੋ ਰੋਜ਼ ਤਾਂ ਲਾਉਂਦੀ ਹਾਂ, ਇੱਕ ਦਿਨ ਨਾ ਵੀ ਲੱਗੂਗਾ ਤਾਂ ਕੋਈ ਨਹੀਂ ਹੋਣ ਲੱਗਿਆ, ਕਿਉਂਕਿ ਨਾ ਆਪਾਂ ਨੂੰ ਆਪਣੇ ਸਰੀਰ ਨਾਲ ਧੱਕਾ ਨਹੀਂ ਕਰਨਾ ਚਾਹੀਦਾ। ਜੇ ਆਪਣਾ ਸਰੀਰ ਗਵਾਹੀ ਭਰਦਾ ਆ ਵੀ ਤੁਸੀਂ ਇਹ ਕੰਮ ਕਰ ਸਕਦੇ ਹੋ, ਫਿਰ ਤਾਂ ਆਪਾਂ ਕਰ ਸਕਦੇ ਹਾਂ, ਅਦਰਵਾਈਜ਼ ਆਪਣੇ ਸਰੀਰ ਨਾਲ ਜਿਹੜਾ ਧੱਕਾ ਨਹੀਂ ਕਰਨਾ ਚਾਹੀਦਾ। ਮੈਂ ਤਾਂ ਇੱਦਾਂ ਹੀ ਕਰਦੀ ਹੁੰਦੀ ਹਾਂ, ਜੇ ਤਾਂ ਮੈਨੂੰ ਸਹੀ ਲੱਗੇ ਫਿਰ ਤਾਂ ਮੈਂ ਕਰਦੀ ਹੁੰਦੀ ਹਾਂ, ਅਦਰਵਾਈਜ਼ ਮੈਂ ਉਹ ਕੰਮ ਛੇੜਦੀ ਨਹੀਂ ਹੁੰਦੀ ਜਿਹੜਾ ਮੇਰੇ ਤੋਂ ਨਹੀਂ ਹੋਣਾ ਹੈਗਾ। ਅਤੇ ਆਪਣਾ ਰਸੋਈ ਦਾ ਇੱਥੇ ਕੰਮ ਕਰਕੇ ਮੈਂ ਆਪਣਾ ਜਿਹੜਾ ਕੰਮ ਖਤਮ ਕਰ ਦਿੱਤਾ ਸੀਗਾ।
ਔਰ ਨਾ ਹੁਣ ਆਪਣੇ ਵਲੌਗ ਦਾ ਵੀ ਆਪਾਂ ਇੱਥੇ ਹੀ ਐਂਡ ਕਰਦੇ ਹਾਂ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਜਿਸ ਦਿਨ ਦਾ ਸ਼ੂਟ ਕਰਦੀ ਹੁੰਦੀ ਹਾਂ, ਉਸੇ ਦਿਨ ਤੁਹਾਡੇ ਨਾਲ ਵਲੌਗ ਜਿਹੜਾ ਸ਼ੇਅਰ ਕਰਦੀ ਹੁੰਦੀ ਹਾਂ, ਔਰ ਨਾ ਉਹਨੂੰ ਐਡੀਟਿੰਗ ਕਰਨ 'ਚ ਵੀ ਜਿਹੜਾ ਟਾਈਮ ਲੱਗ ਜਾਂਦਾ ਆ। ਇਸ ਕਰਕੇ ਆਪਾਂ ਨੂੰ ਵਲੌਗ ਇੱਥੇ ਹੀ ਸਟਾਪ ਕਰਨਾ ਪੈਣਾ ਆ। ਔਰ ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਕਮੈਂਟ ਕਰਦੀਆਂ ਨੇ ਅਤੇ ਆਪਣੀਆਂ ਵਾ ਜਿਹੜੀਆਂ ਸਮੱਸਿਆਵਾਂ ਨੇ, ਉਹ ਮੇਰੇ ਨਾਲ ਸਾਂਝੀਆਂ ਕਰਦੀਆਂ ਨੇ, ਹੈ ਨਾ, ਉਹ ਵੀ ਵਿਸ਼ਵਾਸ ਵਿਸ਼ਵਾਸ ਕਰਕੇ। ਔਰ ਮੈਂ ਤੁਹਾਡਾ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇਸ ਲਾਇਕ ਸਮਝਦੇ ਹੋ ਅਤੇ ਆਪਣੀਆਂ ਪ੍ਰੋਬਲਮਾਂ ਜਿਹੜੀਆਂ ਮੇਰੇ ਨਾਲ ਸ਼ੇਅਰ ਕਰਦੇ ਹੋ, ਹੈ ਨਾ। ਦੇਖੋ, ਜਦੋਂ ਆਪਾਂ ਆਪਣੀਆਂ ਪ੍ਰੋਬਲਮਾਂ ਕਿਸੇ ਨਾਲ ਸ਼ੇਅਰ ਕਰਦੇ ਹਾਂ ਨਾ, ਤਾਂ ਉਹਨਾਂ ਦਾ ਹੱਲ ਵੀ ਆਪਾਂ ਨੂੰ ਮਿਲ ਹੀ ਜਾਂਦਾ ਆ। ਇਸ ਕਰਕੇ ਦੇਖੋ, ਤੁਸੀਂ ਅਗਰ ਦਿਲੋਂ ਆਪਣੀਆਂ ਜਿਹੜੀਆਂ ਪ੍ਰੋਬਲਮਾਂ ਮੇਰੇ ਨਾਲ ਸ਼ੇਅਰ ਕਰਦੇ ਹੋ, ਕਿਤੇ ਨਾ ਕਿਤੇ ਤੁਹਾਨੂੰ ਉਮੀਦ ਕਰਦੇ ਹਾਂ ਕਿ ਉਸ ਚੀਜ਼ ਦਾ ਹੱਲ ਵੀ ਮਿਲਦਾ ਹੋਊਗਾ, ਹੈ ਨਾ। ਅਤੇ ਇੱਦਾਂ ਹੀ ਆਪਣਾ ਜਿਹੜੇ ਕਮੈਂਟ ਕਰਕੇ ਮੇਰੀ ਹੌਸਲਾ ਅਫਜ਼ਾਈ ਕਰਦੇ ਰਹੋ ਅਤੇ ਆਪਣੇ ਜਿਹੜੇ ਦੁੱਖ ਦਰਦ ਮੇਰੇ ਨਾਲ ਸਾਂਝੇ ਕਰਦੇ ਰਹੋ। ਅਤੇ ਹੁਣ ਮਿਲਦੇ ਹਾਂ ਆਪਾਂ ਇੱਕ ਨਵੇਂ ਜਿਹੇ ਪਿਆਰੇ ਜਿਹੇ ਵਲੋਗ ਦੇ ਨਾਲ। ਤਦ ਤੱਕ ਲਈ ਬਾਏ ਬਾਏ।